ਸੋਹਣਾ ਦਾ ਬ੍ਰਿਸਬੇਨ ਤੋਂ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਜਲਾਲਪੁਰੀਆ ਤੇ ਜੀਵਨ ਪਾਲਾ ਤੇ ਜੀਵਨ ਪਾਲਾ ਤੇ ਜੀਵਨ ਟੀਪੂ ਕੀ ਦੇ ਮੇਲੇ ਤੇ ਆਮੋ ਸਾਹਮਣੇ ਹੈ, ਲੱਗਿਆ ਜ਼ੋਰ ਤੇ ਸਾਹਮਣੇ
ਇਹਦੀਆਂ ਆਹੀ ਚੀਜ਼ਾਂ ਦੇ ਦਵਾਨੇ।
ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਰੇਡ, ਪਤਲੀ ਪਤੰਗ ਜਾਂ ਸਰੀਰ। ਆਓ ਭੱਜ ਗਿਆ, ਆਓ ਭੱਜ ਗਿਆ, ਆਓ ਭੱਜ ਗਿਆ, ਆਓ ਭੱਜ ਗਿਆ। ਇਹ ਜੀਵਨ ਹੈ ਮਾਣੂਕੇ, ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ। ਇਧਰ ਜੀਵਨ ਮਾਣੂਕੇ ਤੇ ਦੂਜੇ ਪਾਸੇ ਜਾਫਰ ਇਕਬਾਲ ਚੈਨੀ। ਆਓ ਚੈਨੀ, ਆਓ ਚੈਨੀ, ਆਓ ਚੈਨੀ ਤੇ ਜੀਵਨ,
ਜੀਵਨ, ਜੀਵਨ, ਜੀਵਨ, ਇਹ ਅਜੂਬਾ ਮਾਂ ਖੇਡ ਕਬੱਡੀ।
ਮਾਣੂਕੇ ਗਿੱਲ ਵਾਲਾ ਜੀਵਨ, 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 ਪਰ ਸਾਹਮਣੇ ਚਾਰ ਨੇ। ਹੁਣ ਚਾਰਾਂ ਦੇ ਵਿੱਚੋਂ ਕੌਣ ਕਰੂ ਕੋਸ਼ਿਸ਼ ਮੇਰੇ ਮਿੱਤਰੋ? ਇੱਕ ਪਾਸੇ ਅਮਰਤ ਹੈ, ਫਤਿਹਗੜ੍ਹ ਛੰਨਾ ਪਿੰਡ ਸਮਾਣੇ ਦੇ ਲਾਗੇ, ਉਹ ਸਮਾਣਾ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਫਤਿਹ ਕੀਤੀ ਸੀਗੀ ਮੇਰੇ ਵੀਰੋ। ਵੀਰ ਚਮਕੌਰ ਭਾਜੀ ਦਰਸ਼ਨ ਨਜ਼ਰ ਕਹਿੰਦੇ ਵੀ ਇਹ ਸਾਡੇ ਟੀਪੂ ਕੀ ਦਾ ਮੱਖਣ ਵਾਲੀ ਹੋਈ ਹੈ, ਸੋ ਮੱਖਣ ਵਾਲੀ ਜੀ ਦੇ ਵੀ ਦਰਸ਼ਨ ਆਪਾਂ ਜਲਦੀ ਕਰਾਂਗੇ। ਸੋ ਆਓ ਜੀ ਚਮਕੌਰ ਜੀ, ਕਰੀਏ ਗੱਲ।
ਲਓ ਜੀਵਨ ਦੀ ਰੇਡ ਦੇ ਨਾਲ ਜੁੜੀਏ ਮੇਰੇ ਵੀਰੋ। ਫਤਿਹਗੜ੍ਹ ਛੰਨਾ ਵਾਲਾ ਇੱਕ ਜ਼ਿਲ੍ਹੇ ਪਟਿਆਲੇ ਦੇ ਵਿੱਚ ਪੈਂਦਾ, ਇੱਕ ਜ਼ਿਲ੍ਹੇ ਬਰਨਾਲੇ ਦੇ ਵਿੱਚ ਪੈਂਦਾ, ਪਰ ਆਹ ਲਲਕਾਰਿਆਂ ਨੇ ਦੱਸਿਆ ਹੈ ਵੀ ਜੀਵਨ ਦੀ ਖੇਡ ਦਾ ਆਨੰਦ ਕਹਿੰਦੇ ਪੂਰਾ ਪੂਰਾ ਆ ਰਿਹਾ ਅੱਜ ਟੀ ਭੁੱਕੀ ਦੇ।
ਲੋ ਜੀਵਨ ਤੇ ਦੂਜੇ ਪਾਸੇ ਦੇਖੋ ਚਾਰ ਨੇ, ਚਾਰਾਂ ਦੇ ਵਿੱਚ ਦੇਖਾਂਗੇ ਕਿਸ ਤਰ੍ਹਾਂ ਹੋਊਗਾ ਮੁਕਾਬਲਾ।
ਬਾਈ ਪਵਿੱਤਰ ਬਾਈ ਨੂੰ ਉਹਨਾਂ ਨੂੰ ਬੇਨਤੀ ਹੈ ਖਜੂਰਲੇ ਵਾਲਿਆਂ ਨੂੰ ਕਿ ਇੱਧਰ ਟੈਕਨੀਕਲ ਵਾਲੇ ਸਾਡੇ ਕੰਧਾ ਧਾਲੀਵਾਲ ਭਾਜੀ ਸਾਡੇ ਤੁਹਾਨੂੰ ਸੱਦ ਰਿਹਾ ਹੈ। ਪਵਿੱਤਰ ਭਾਜੀ ਆ ਇੱਧਰ ਆਈਏ ਟਰੱਕ ਵਾਲੇ ਪਾਸੇ, ਟੈਕਨੀਕਲ ਟੇਬਲ ਉੱਤੇ ਜਿਹੜੀ ਹੈ ਉਹ ਤੁਹਾਡੀ।